ਇੱਕੋ ਹੀ ਝਟਕੇ ਦੇ ਵਿੱਚ ਪੂਰੇ ਦਾ ਪੂਰਾ ਟੱਬਰ ਖਤਮ ਹੋ ਜਾਏ, ਇਹਦੇ ਤੋਂ ਦਿਲ ਕੰਬਾਊ ਅਤੇ ਦਰਦਨਾਕ ਹਾਦਸਾ ਕੀ ਹੋ ਸਕਦਾ ਹੈ? ਬਿਸਤ ਦੁਆਬ ਨਹਿਰ ਤੇ ਗੜ੍ਹਸ਼ੰਕਰ ਤੋਂ ਆਦਮਪੁਰ ਨੂੰ ਜਾਣ ਵਾਲੀ ਸੜਕ ਦੇ ਉੱਪਰ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਕੈਂਟਰ ਅਤੇ ਇੱਕ ਆਲਟੋ ਕਾਰ ਦੀ ਆਹਮੋ ਸਾਹਮਣੇ ਟੱਕਰ ਹੁੰਦੀ ਹੈ ਅਤੇ ਇਸ ਟੱਕਰ ਦੇ ਵਿੱਚ ਕਾਰ ਸਵਾਰ ਪਰਿਵਾਰ, ਭਾਵ ਉਹਦੇ ਵਿੱਚ ਤਿੰਨ ਜੀ ਸੀ, ਤਿੰਨੋਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮ੍ਰਿਤਕਾਂ ਵਿੱਚ ਪਤੀ ਪਤਨੀ ਅਤੇ ਉਹਨਾਂ ਦੀ ਇੱਕ ਸੱਤ ਸਾਲਾ ਧੀ ਸ਼ਾਮਲ ਹੈ। ਜਾਣਕਾਰੀ ਦੇ ਅਨੁਸਾਰ ਹਾਦਸੇ ਵਿੱਚ ਪੰਤਾਲੀ ਵਰ੍ਹਿਆਂ ਦੇ ਗੁਰਨਾਮ ਸਿੰਘ, ਪਿੰਡ ਮਾਣੇਵਾਲ ਬਲਾਚੌਰ ਦੇ ਨੇੜੇ ਪੈਂਦਾ ਹੈ, ਅਤੇ ਉਸ ਦੀ ਬਿਆਲੀ ਵਰ੍ਹਿਆਂ ਦੀ ਪਤਨੀ ਵਰਿੰਦਰ ਕੌਰ ਅਤੇ ਸੱਤ ਵਰ੍ਹਿਆਂ ਦੀ ਧੀ ਸੀਰਤ ਕੌਰ ਇਹ ਸ਼ਾਮਲ ਨੇ। ਜਾਣਕਾਰੀ ਦੇ ਅਨੁਸਾਰ ਮ੍ਰਿਤਕ ਕੋਟ ਫਤੂਹੀ ਸਾਈਡ ਤੋਂ ਇੱਕ ਵਿਆਹ ਤੋਂ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਸੀ। ਇਸੇ ਦੌਰਾਨ ਜਦੋਂ ਉਹ ਬਿਸਤ ਦੁਆਬ ਨਹਿਰ ਤੇ ਗੜ੍ਹਸ਼ੰਕਰ ਤੋਂ ਆਦਮਪੁਰ ਨੂੰ ਜਾਣ ਵਾਲੀ ਸੜਕ ਦੇ ਉੱਪਰ ਪਹੁੰਚੇ ਹੈ ਤਾਂ ਉਹਨਾਂ ਦੀ ਕਾਰ ਨੂੰ ਕੈਂਟਰ ਟੱਕਰ ਮਾਰ ਦਿੰਦਾ ਹੈ। ਹਾਦਸੇ ਤੋਂ ਬਾਅਦ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਇਸ ਘਟਨਾ ਤੋਂ ਬਾਅਦ ਇਲਾਕੇ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ।